Waheguru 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 Waheguru.
Sahib Sri Guru Tegh Bahadur Sahib ji ਮਹਾਰਾਜ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਬਹੁਤ ਵੱਡੀ ਗਿਣਤੀ ਵਿੱਚ ਰੋਜ਼ਾਨਾ ਨਗਰ ਕੀਰਤਨ ਵੱਖ-ਵੱਖ ਸੰਪਰਦਾਵਾਂ ਵੱਲੋਂ, ਜਥੇਬੰਦੀਆਂ ਵੱਲੋਂ ਅਤੇ ਸੰਗਤਾਂ ਵੱਲੋਂ ਬਹੁਤ ਵੱਡੀ ਗਿਣਤੀ ਵਿੱਚ ਨਗਰ ਕੀਰਤਨ ਇੱਥੇ ਪਹੁੰਚ ਰਹੇ ਆ। ਉੱਥੇ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਜੋ ਮਸਤੂਆਣਾ ਸਾਹਿਬ ਦੀ ਬਹੁਤ ਵੱਡੀ ਸੰਪਰਦਾ ਬੜੂ ਸਾਹਿਬ, ਉੱਥੋਂ ਮਹਾਂਪੁਰਖ ਬਾਬਾ ਜੋਗਿੰਦਰ ਸਿੰਘ ਜੀ ਅਤੇ ਭਾਈ ਜਗਜੀਤ ਸਿੰਘ ਜੀ, ਇਹਨਾਂ ਵੱਲੋਂ ਅੱਜ ਬਹੁਤ ਇੱਕ ਵਿਸ਼ਾਲ ਨਗਰ ਕੀਰਤਨ, ਜਿਹਦੇ ਵਿੱਚ ਲਗਭਗ ਅੱਠ ਹਜ਼ਾਰ ਤੋਂ ਉੱਪਰ ਦੀ ਹਾਜ਼ਰੀ ਜਿਹੜੀ ਉਹ ਦੇਖਣ ਨੂੰ ਮਿਲੀ ਆ। ਉਹ ਨਗਰ ਕੀਰਤਨ ਅੱਜ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚਿਆ। ਬਹੁਤ ਸੰਗਤਾਂ ਵਿੱਚ ਉਤਸ਼ਾਹ, ਕੀਰਤਨ ਕਰਨ ਵਾਲੇ ਵੀਰਾਂ ਵਿੱਚ, ਬੱਚਿਆਂ ਵਿਦਿਆਰਥੀਆਂ ਵਿੱਚ, ਬੇਟੀਆਂ ਵਿੱਚ ਬਹੁਤ ਵੱਡਾ ਉਤਸ਼ਾਹ ਜਿਹੜਾ ਉਹਨਾਂ ਵਿੱਚ, ਅਤੇ ਉਹ ਸਾਰਾ ਜਿਹੜਾ ਮਾਹੌਲ ਸੀ ਉਹ ਦੇਖਣ ਵਾਲਾ ਸੀ। ਅਤੇ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਦਾ ਜੋ ਮਹਾਨ ਉਹਨਾਂ ਦੀ ਸ਼ਹੀਦੀ, ਉਹਨਾਂ ਦੀ ਕੁਰਬਾਨੀ, ਉਸ ਨੂੰ ਪਿੰਡ ਪਿੰਡ ਘਰ ਘਰ ਉੱਥੇ ਹੋਕਾ ਦਿੰਦੇ ਰਸਤੇ ਅੱਜ ਇੱਥੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚੇ ਆ। ਸੋ ਮੈਂ ਜਿੱਥੇ ਇਹਨਾਂ ਮਹਾਂਪੁਰਸ਼ਾਂ ਨੂੰ, ਬੜੂ ਸਾਹਿਬ ਵਾਲੀ ਸਮੁੱਚੀ ਸੰਗਤ ਨੂੰ ਅਤੇ ਉਹਨਾਂ ਨਾਲ ਆਏ ਹੋਰ ਮਹਾਂਪੁਰਸ਼ਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਜੀ ਆਇਆਂ ਕਹਿਣਾ, ਵਧਾਈ ਦਿੰਦਾ। ਉੱਥੇ ਬੇਨਤੀ ਕਰਦਾ ਕਿ ਸਤਿਗੁਰੂ ਜੀ ਦਾ ਦਿਹਾੜਾ ਬਹੁਤ ਹੀ ਮਹਾਨ ਇਤਿਹਾਸਕ ਦਿਨ ਹੈ ਜਿਹੜਾ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਨਾਇਆ ਜਾ ਰਿਹਾ, ਕਿਉਂਕਿ ਤੇਈ ਤਰੀਕ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਗੁਰਤਾ ਗੱਦੀ ਪੁਰਬ ਆ ਰਿਹਾ, ਪੱਚੀ ਤਰੀਕ ਨੂੰ ਸ਼ਹੀਦੀ ਦਾ ਦਿਹਾੜਾ ਆ ਰਿਹਾ ਅਤੇ ਉਨੱਤੀ ਤਰੀਕ ਨੂੰ ਵਿਸ਼ੇਸ਼ ਸਮਾਗਮ ਜਿਹੜੇ ਆ ਉਹ ਕੇਵਲ ਅਨੰਦਪੁਰ ਸਾਹਿਬ ਵਿਖੇ ਹੀ ਹੋਣਗੇ। ਉਹ ਆ ਸਤਿਗੁਰੂ ਜੀ ਦੇ ਸੀਸ ਦੇ ਸੰਸਕਾਰ ਦਿਵਸ ਤੇ। ਉਹ ਭਾਈ ਜੈਤਾ ਜੀ ਜਿਹੜਾ ਸੀਸ ਲੈ ਕੇ ਜਦੋਂ ਆਏ ਸਨ, ਉਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਮਾਤਾ ਗੁਜਰੀ ਜੀ, ਮਾਤਾ ਨਾਨਕੀ ਜੀ ਅਤੇ ਸੰਗਤਾਂ ਦੇ ਨਾਲ ਇਸ ਪਾਵਨ ਸਥਾਨ ਤੇ ਜਿੱਥੇ ਅਸੀਂ ਖੜੇ ਹਾਂ, ਸੀਸਗੰਜ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਵਿਖੇ ਸੀਸ ਦਾ ਸੰਸਕਾਰ ਕੀਤਾ। ਉਹ ਦਿਨ ਬਹੁਤ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ। ਮੇਰੀ ਸਮੁੱਚੇ ਮਹਾਂਪੁਰਸ਼ਾਂ ਨੂੰ, ਸੰਗਤਾਂ ਨੂੰ, ਜਥੇਬੰਦੀਆਂ ਨੂੰ, ਸਾਰਿਆਂ ਨੂੰ ਬੇਨਤੀ ਆ ਕਿ ਆਪਾਂ ਵੱਧ ਤੋਂ ਵੱਧ ਗਿਣਤੀ ਵਿੱਚ ਉੱਥੇ ਸ਼ਾਮਲ ਹੋਈਏ, ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਬਾਬਤ ਲਿਖਿਆ, ਤੇਗ ਬਹਾਦਰ ਹਿੰਦ ਦੀ ਚਾਦਰ, ਜੇ ਨਾ ਦਿੱਲੀ ਜਾਂਦੇ ਹਿੰਦੂਆਂ ਦੇ ਗਲ ਜੰਜੂ ਨਾ ਹੁੰਦੇ, ਸਿੱਖ ਨਾ ਗਾਤਰੇ ਪਾਉਂਦੇ। ਤੋਰ ਕੇ ਸਤਿਗੁਰ ਦਿੱਲੀ ਦੇ ਵੱਲ ਬੱਚਾ ਬੱਚਾ ਰੋਇਆ ਸੀ। ਧੰਨ ਗੁਰੂ ਤੇਗ ਬਹਾਦਰ ਵਰਗਾ ਨਾ ਕੋਈ ਹੋਣਾ ਤੇ ਨਾ ਹੋਇਆ ਸੀ। ਐਸੇ ਦੀਨ ਦਿਆਲ ਸਤਿਗੁਰੂ ਜਿਨ੍ਹਾਂ ਦੀ ਯਾਦ ਵਿੱਚ ਸਾਢੇ ਤਿੰਨ ਸੌ ਸਾਲਾਂ ਦੇ ਸੰਬੰਧ ਵਿੱਚ ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ, ਸ਼੍ਰੀਮਾਨ ਸੰਤ ਬਾਬਾ ਇਕਬਾਲ ਸਿੰਘ ਜੀ, ਉਹਨਾਂ ਦੀ ਇਹ ਸੰਸਥਾ, ਸ਼੍ਰੀਮਾਨ ਸੰਤ ਬਾਬਾ ਦਵਿੰਦਰ ਸਿੰਘ ਜੀ, ਬਾਬਾ ਜਗਜੀਤ ਸਿੰਘ ਜੀ, ਗੁਰਮੀਤ ਸਿੰਘ ਜੀ, ਸਾਰੇ ਰਲ ਮਿਲ ਕੇ ਇਹ ਮਹਾਨ ਨਗਰ ਕੀਰਤਨ ਅੱਜ ਸਵੇਰੇ ਛੇ ਵਜੇ ਬੜੂ ਸਾਹਿਬ ਤੋਂ ਚੱਲਿਆ। ਰਸਤੇ ਵਿੱਚ ਇੰਨਾ ਸਵਾਗਤ, ਇੰਨਾ ਸੰਗਤਾਂ ਵਿੱਚ ਉਤਸ਼ਾਹ ਵੇਖਣ ਨੂੰ ਮਿਲਦਾ ਸੀ। ਜਿੱਥੇ ਜਿੱਥੇ ਵੀ ਨਗਰ ਕੀਰਤਨ ਜਿੱਧਰੋਂ ਦੇ ਆਇਆ, ਮੀਲਾਂ ਦੇ ਹਿਸਾਬ ਨਾਲ ਜੋ ਨਗਰ ਕੀਰਤਨ ਸੀ, ਬੜੀ ਗੁਰੂ ਦੀ ਕਿਰਪਾ, ਜਿਵੇਂ ਚਾਵਲਾ ਸਾਹਿਬ ਦੱਸ ਕੇ ਗਏ ਨੇ, ਅੱਠ ਹਜ਼ਾਰ ਦਾ ਇਕੱਠ ਅੱਠ ਹਜ਼ਾਰ ਨਾਲੋਂ ਕਿਤੇ ਵੱਧ ਹੈ। ਸੋ ਇਹ ਉਸ ਸਥਾਨ ਤੇ ਪਹੁੰਚਿਆ ਜਿੱਥੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਸੀਸ ਦਾ ਸੰਸਕਾਰ ਹੋਇਆ ਸੀ। ਤੇ ਦਸਵੇਂ ਪਾਤਸ਼ਾਹ ਨੇ ਭਾਈ ਜੈਤੇ ਨੂੰ ਪੁੱਛਿਆ ਸੀ, ਜੈਤਿਆ ਇਹ ਦੱਸ, ਜਦੋਂ ਉੱਥੇ ਗੁਰੂ ਸਾਹਿਬ ਦੇ ਸੀਸ ਤੇ ਤਲਵਾਰ ਚੱਲੀ ਹੈ ਉਦੋਂ ਸਿੱਖਾਂ ਦੀ ਕੀ ਹਾਲਤ ਸੀ? ਤੇ ਭਾਈ ਜੈਤਾ ਜੀ ਕਹਿਣ ਲੱਗੇ, ਮਹਾਰਾਜ ਉਸ ਸਮੇਂ ਤੁਸਾਂ ਕੀ ਕੋਈ ਨਿਸ਼ਾਨੀ ਨਾਹੀ ਆਹੇ, ਜਿਸ ਕਰਕੇ ਕੋਈ ਪਤਾ ਨਹੀਂ ਸੀ ਲੱਗਦਾ ਸਿੱਖ ਕੌਣ ਹੈ ਤੇ ਗੈਰ ਸਿੱਖ ਕੌਣ ਹੈ। ਉਦੋਂ ਪਾਤਸ਼ਾਹ ਨੇ ਆਖਿਆ ਸੀ, ਮੈਂ ਖਾਲਸਾ ਪੰਥ ਸਜਾਵਾਂਗਾ, ਗਿੱਦੜਾਂ ਤੋਂ ਸ਼ੇਰ ਬਣਾਵਾਂਗਾ, ਚਿੜੀਆਂ ਤੋਂ ਬਾਜ ਲੜਾਵਾਂਗਾ, ਸਵਾ ਲੱਖ ਨਾਲ ਇੱਕ ਲੜਾਵਾਂਗਾ ਤਾਂ ਗੋਬਿੰਦ ਸਿੰਘ ਕਹਾਵਾਂਗਾ। ਉਸ ਸਥਾਨ ਤੇ ਪਹੁੰਚੇ ਐਸੇ ਸਤਿਗੁਰੂ ਜਿਨ੍ਹਾਂ ਦਾ ਸੰਸਕਾਰ ਵੀ ਦੋ ਥਾਵਾਂ ਤੇ ਹੋਇਆ। ਦਿੱਲੀ ਜਿੱਥੇ ਰਕਾਬਗੰਜ ਗੁਰਦੁਆਰਾ ਸਾਹਿਬ ਹੈ ਉੱਥੇ ਧੜ ਦਾ ਸੰਸਕਾਰ, ਇੱਥੇ ਸਤਿਗੁਰਾਂ ਦੇ ਸੀਸ ਦਾ ਸੰਸਕਾਰ। ਤੇ ਜਿਹੜੀ ਜਥੇਬੰਦੀ ਦੀ ਗੱਲ ਕੀਤੀ ਹੈ ਚਾਵਲਾ ਸਾਹਿਬ ਨੇ, ਭਾਵੇਂ ਉਹ ਹੜ੍ਹ ਹੋਣ, ਭਾਵੇਂ ਭੁਚਾਲ ਹੋਣ, ਭਾਵੇਂ ਉਹ ਵਿੱਦਿਆ ਦਾ ਖੇਤਰ ਹੈ, ਭਾਵੇਂ ਉਹ ਧਰਮ ਦਾ ਖੇਤਰ ਹੈ, ਜਿਸ ਪਾਸੇ ਵੀ ਨਿਗਾਹ ਮਾਰੋਗੇ ਪਹਿਲ ਦੇ ਆਧਾਰ ਤੇ ਜੋ ਇਹ ਸਾਡੀ ਸੰਸਥਾ ਬੜੂ ਸਾਹਿਬ ਵਾਲੀ ਹੈ ਇਹ ਚੱਲ ਰਹੀ ਹੈ। ਹੁਣ ਵੀ ਜਿਹੜੇ ਹੜ੍ਹ ਆਏ ਨੇ ਉੱਥੇ ਲੋਕਾਂ ਨੂੰ ਬਣਾ ਬਣਾ ਕੇ ਮਕਾਨ ਦਿੱਤੇ ਜਾ ਰਹੇ ਨੇ, ਬਹੁਤ ਸਾਰੇ ਦੇ ਦਿੱਤੇ ਨੇ, ਬਹੁਤ ਸਾਰੇ ਤਿਆਰ ਪਏ ਨੇ ਜਿਹੜੇ ਅੱਗੇ ਦੇਣੇ ਨੇ। ਸੋ ਇਹ ਜੋ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਸੰਬੰਧ ਵਿੱਚ ਨਗਰ ਕੀਰਤਨ ਲੈ ਕੇ ਆਏ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬੜੇ ਪਿਆਰ ਨਾਲ ਸਤਿਕਾਰ ਨਾਲ ਜੀਓ ਆਇਆਂ ਆਖਿਆ, ਉਹਨਾਂ ਦਾ ਵੀ ਧੰਨਵਾਦ। ਭੁੱਲਾਂ ਚੁੱਕਾਂ ਦੀ ਖਿਮਾ, ਗੱਜ ਕੇ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਸਾਧ ਸੰਗਤ ਜੀ, ਜੋ ਬੜੂ ਸਾਹਿਬ ਦੀ ਸੰਪਰਦਾ ਹੈ, ਇਹ ਧੰਨ ਧੰਨ ਸ਼੍ਰੀ ਸੰਤ ਸੰਤ ਅਤਰ ਸਿੰਘ ਮਹਾਰਾਜ ਜੀ ਦਾ ਨੇਤ੍ਰਤਵ ਵਰਸਾਈ ਹੋਈ ਸੀਗੀ।
ਸੰਤਾਂ ਨੇ ਅ- ਬਹੁਤ ਅਥਾਹ ਭਗਤੀ ਕੀਤੀ ਆਪਣੇ ਜੀਵਨ ਕਾਲ ਵਿੱਚ। ਇਤਨੀ ਤਾਕਤਾਂ ਸੀ, ਜੇ ਚਾਹੁੰਦੇ ਤਾਂ ਵੱਖਰਾ ਧਰਮ ਚਲਾ ਸਕਦੇ ਸੀ, ਪਰ ਆਪ ਜੀ ਨੇ ਤੇ ਆਪਣੇ ਆਪ ਨੂੰ ਵੇਚ ਦਿੱਤਾ ਸੀ ਕਲਗੀਆਂ ਵਾਲਿਆਂ ਨੂੰ। ਸੋ ਆਪ ਜੀ ਦਾ ਇਹ ਲਗਾਇਆ ਬੂਟਾ ਆਪ ਜੀ ਦੇ ਸੇਵਕ ਸੰਤ ਤੇਜਾ ਸਿੰਘ ਮਹਾਰਾਜ, ਧੰਨ ਧੰਨ ਸੰਤ ਬਾਬਾ ਇਕਬਾਲ ਸਿੰਘ ਜੀ ਮਹਾਰਾਜ ਨੇ ਜੋ ਇਹ ਧਰਤੀ ਪ੍ਰਗਟ ਕੀਤੀ ਸੀ ਉੱਨੀ ਸੌ ਛਪੰਜਾ ਵਿੱਚ, ਉੱਨੀ ਸੌ ਛਿਆਸੀ ਵਿੱਚ ਪੰਜ ਬੱਚਿਆਂ ਨਾਲ ਇਹ ਸਕੂਲ ਸ਼ੁਰੂ ਹੋਇਆ। ਹੁਣ ਇਸ ਸਮੇਂ ਇੱਕ ਸੌ ਇਕੱਤੀ ਬ੍ਰਾਂਚਾਂ ਹਨ ਇਸ ਸਕੂਲ ਦੀਆਂ। ਸੱਤਰ ਹਜ਼ਾਰ ਬੱਚੇ ਉੱਚ ਕੋਟੀ ਦੀ ਅਧਿਆਤਮਕ ਅਤੇ ਦੁਨਿਆਵੀ ਵਿੱਦਿਆ, ਇਸ ਆਰਡਰ ਵਿੱਚ ਬੁਨਿਆਦ ਅਧਿਆਤਮ ਦੀ ਤੇ ਉੱਚ ਕੋਟੀ ਦੀ ਦੁਨਿਆਵੀ ਵਿੱਦਿਆ ਦਿੱਤੀ ਜਾਂਦੀ ਹੈ। ਜੋ ਇਹ ਗੁਰਪੁਰਬ ਮਨਾਇਆ ਜਾ ਰਿਹਾ ਹੈ, ਇਹ ਜੋ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ, ਅਸੀਂ ਤਕਰੀਬਨ ਪਿਛਲੇ ਤਿੰਨ ਮਹੀਨਾ ਤੋਂ ਅਸੀਂ ਇਸ ਨੂੰ ਮਨਾਉਣ 'ਚ ਲੱਗੇ ਹੋਏ ਹਾਂ। ਸਾਡੇ ਸਾਰੇ ਸਕੂਲਾਂ ਵਿੱਚ ਰੋਜ਼ ਪੰਜ ਬਾਣੀਆਂ ਦਾ ਨਿਤਨੇਮ ਹੋਣ ਤੋਂ ਉਪਰੰਤ ਅੱਠ ਅਗਸਤ ਤੋਂ ਰੋਜ਼ ਸਾਰੇ ਬੱਚੇ, ਸੱਤਰ ਹਜ਼ਾਰ ਬੱਚੇ ਨੌਵੇਂ ਮਹੱਲੇ ਦੇ ਸ਼ਲੋਕ ਵੀ ਨਾਲ ਪੜ੍ਹ ਰਹੇ ਹਨ। ਉਸ ਤੋਂ ਬਾਅਦ ਇਹ ਉਪਰਾਲਾ ਕੀਤਾ ਗਿਆ ਕਿ ਅਸੀਂ ਕਲਗੀਆਂ ਵਾਲਿਆਂ ਦਾ ਜੋ ਸਾਡੇ ਤੇ ਕਰਜ਼ਾ ਹੈ, ਉਹ ਕਿਵੇਂ ਚੁਕਤਾ ਹੋ ਸਕਦਾ ਹੈ, ਅਸੀਂ ਬੱਚਿਆਂ ਨੂੰ ਅੰਮ੍ਰਿਤਪਾਨ ਕਰਾਈਏ। ਸੋ ਸਾਰੇ ਸਕੂਲਾਂ ਵਿੱਚ ਤਖਤ ਸਾਹਿਬਾਨ ਤੋਂ ਪੰਜ ਪਿਆਰਿਆਂ ਨੇ ਜਾ ਕੇ ਸਾਡੇ ਸਕੂਲਾਂ ਵਿੱਚ ਜਾ ਕੇ ਅੰਮ੍ਰਿਤ ਛਕਾਇਆ। ਇਕੱਤੀ ਸੌ ਬੱਚਿਆਂ ਨੇ ਅੰਮ੍ਰਿਤ ਛਕਿਆ ਪਿਛਲੇ ਦਿਨਾਂ ਵਿੱਚ। ਤੇ ਇਹ ਜੋ ਤੀਸਰਾ ਪ੍ਰੋਗਰਾਮ ਜੋ ਸਾਡਾ ਸੀ ਉਲੀਕਿਆ ਸੀ, ਉਹ ਇਹ ਸੀ ਕਿ ਸਾਡੇ ਸ- ਬਹੁਤ ਸਾਰੇ ਸਕੂਲਾਂ ਦੇ, ਤਕਰੀਬਨ ਚਾਲੀ ਪੰਤਾਲੀ ਸਕੂਲਾਂ ਦੇ ਬੱਚੇ, ਜੋ ਕਿ ਇਹ ਸਾਡਾ ਅੱਜ ਇਹ ਨਗਰ ਕੀਰਤਨ ਆਰੰਭਿਆ ਸੀ ਸਵੇਰੇ ਸਾਢੇ ਛੇ ਵਜੇ ਬੜੂ ਸਾਹਿਬ ਤੋਂ, ਜੋ ਸਾਡਾ ਧੁਰਾ ਹੈ, ਉੱਥੋਂ ਸ਼ੁਰੂ ਹੋਇਆ ਸੀ ਤੇ ਰਸਤੇ ਵਿੱਚ ਤਿੰਨ ਪ੍ਰਾਂਤਾਂ ਕਵਰ ਕਰਦਾ ਹੋਇਆ ਹਿਮਾਚਲ ਪ੍ਰਦੇਸ਼, ਹਰਿਆਣਾ ਤੇ ਫਿਰ ਪੰਜਾਬ ਵਿੱਚ ਆ ਕੇ ਅੱਜ ਸ਼ਾਮ ਨੂੰ ਇਹ ਤਕਰੀਬਨ ਸੱਤ ਵਜੇ ਇੱਥੇ ਆ ਕੇ ਇਸਦੀ ਸਮਾਪਤੀ ਹੋਈ ਹੈ ਕਲਗੀਆਂ ਵਾਲਿਆਂ ਦੇ ਸੀਸ ਤੇ ਸੰਸਕਾਰ ਦੇ ਸਥਾਨ ਦੇ ਉੱਪਰ। ਤਕਰੀਬਨ ਇਸ ਅ, ਸਾਰੇ ਸਮਾਗਮ ਵਿੱਚ, ਇਸ ਨਗਰ ਕੀਰਤਨ ਵਿੱਚ ਚਾਲੀ ਸਕੂਲਾਂ ਤੋਂ ਬੱਚੇ ਆਏ ਹਨ। ਹਰ ਸਕੂਲ ਤੋਂ ਤਕਰੀਬਨ ਸੌ ਸੌ ਬੱਚਾ ਆਇਆ ਹੈ। ਸਾਹਿਬ ਤੋਂ ਸਵੇਰੇ ਸੰਗਤ ਚਲੀ ਸੀ, ਤਕਰੀਬਨ ਹਜ਼ਾਰ ਦੀ ਸੰਗਤ ਸੀ। ਸੱਤਰ ਗੱਡੀਆਂ ਉੱਥੋਂ ਚਲੀਆਂ ਸੀ, ਤਕਰੀਬਨ ਸਵਾ ਸੌ ਗੱਡੀਆਂ ਰਸਤੇ 'ਚ ਨਾਲ ਜੁੜ ਗਈਆਂ। ਸੋ ਇਹ ਉਪਰਾਲਾ ਕੀਤਾ ਗਿਆ ਹੈ।